ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਧੂਰੀ ਕਾਰ ਬਾਜ਼ਾਰ ਬ੍ਰਾਂਚ ਸੰਗਰੂਰ ਤੋਂ। Sangrur, Barnala, pohir ਤੋਂ ਤੁਹਾਡੇ ਨਾਲ ਆਪਾਂ ਆਮ ਰਾਬਤਾ ਚੱਲਦਾ ਰਹਿੰਦਾ, ਸ਼ਾਰਟ ਰੀਲਾਂ ਪੈਂਦੀਆਂ ਰਹਿੰਦੀਆਂ ਨੇ ਤੇ ਵੱਡੀਆਂ ਵੀਡੀਓ ਪੈਂਦੀਆਂ ਨੇ। ਸਭ ਤੋਂ ਪਹਿਲਾਂ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਕਰ ਦਿਓ। ਅੱਜ ਦਾ ਸਟਾਕ ਬਹੁਤ ਵਧੀਆ, ਕਿਉਂਕਿ ਅੱਜ ਸਾਡੇ ਕੋਲ ਦੇਖੋ ਸ਼ੈਵਰਲੇ, ਰਨੌਲਟ ਤੋਂ ਲੈ ਕੇ ਟੋਇਟਾ, ਮਰੂਤੀ, ਹੁੰਡਾਈ, ਵੋਕਸਵੈਗਨ, ਤੁਹਾਨੂੰ ਹਰ ਬ੍ਰਾਂਡ ਨਾਲ ਥੋੜਾ ਜਿਹਾ ਥੋੜਾ ਰੂਬਰੂ ਕਰਾਵਾਂਗੇ, ਕਿਉਂਕਿ ਹਰ ਤਰ੍ਹਾਂ ਦੀ ਵੈਰਾਈਟੀ ਸਾਡੇ ਕੋਲ ਭਰੀ ਪਈ ਆ, ਪੂਰਾ ਭਰਪੂਰ ਆ। ਬਹੁਤ ਸੋਹਣੀ ਸੋਹਣੀ ਵੈਰਾਈਟੀ ਆ ਸਾਡੇ ਕੋਲੇ। ਔਰ ਆਪਾਂ ਗੱਲ ਕਰਦੇ ਵੀ ਧੂਰੀ ਕਾਰ ਬਾਜ਼ਾਰ ਕਿਉਂ, ਧੂਰੀ ਕਾਰ ਬਾਜ਼ਾਰ ਦਾ ਚੱਲਦੇ ਨੇ ਆਪਾਂ ਕਿਆ ਗੱਡੀ ਕਿੱਥੋਂ ਲੈ ਕੇ ਆਈਏ, ਆਪਣੇ ਕੋਲ ਪੈਸੇ ਘੱਟ ਨੇ, ਬਜਟ ਨਹੀਂ ਹੈਗਾ, ਆਪਾਂ ਬਜਟ ਕਿੱਥੋਂ ਲੈ ਕੇ ਆਈਏ। ਆਪਾਂ ਨੂੰ ਇਹ ਵੀ ਡਰ ਆ ਵੀ ਪੰਦਰਾਂ ਸਾਲ ਪੁਰਾਣੀ ਗੱਡੀ ਬੰਦ ਹੋ ਜਾਊਗੀ, ਤਾਂ ਆਪਾਂ ਉੱਚਾ ਮਾਡਲ ਗੱਡੀ ਕਿੱਥੋਂ ਲੈ ਕੇ ਆਈਏ, ਬਜਟ ਆਪਣੇ ਕੋਲ ਥੋੜ੍ਹਾ ਗਾ। ਹੋਰ ਵੀ ਕਈ ਤਰ੍ਹਾਂ ਦੇ, ਜਿਵੇਂ ਲੋਨ ਮਿਲੂ ਕਿ ਨਹੀਂ ਮਿਲੂ, ਹਰ ਤਰ੍ਹਾਂ ਦੇ ਆਪਣਾ ਜਿਹੜੇ ਗਾਹਕ ਨੇ ਉਹਨਾਂ ਦੇ ਅੰਦਰ ਦਿਮਾਗ 'ਚ, ਆਪਣੇ ਦਿਮਾਗਾਂ ਦੇ ਵਿੱਚ ਇਹ ਸਵਾਲ ਹਮੇਸ਼ਾ ਚੱਲਦੇ ਰਹਿੰਦੇ ਨੇ, ਕਿਉਂਕਿ medium class, lower class family ਨਾਲ ਆਪਾਂ ਬਿਲੋਂਗ ਕਰਦੇ ਹਾਂ ਤੇ ਉੱਥੇ ਇਸ ਤਰ੍ਹਾਂ ਦੀ ਆਪਾਂ ਨੂੰ ਆਉਂਦੀ ਰਹਿੰਦੀ ਹੈ ਦਿੱਕਤ ਵੀ। ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਸਾਡੇ ਕੋਲ ਹੈ। ਸਾਡੇ ਕੋਲ ਉੱਚਾ ਮਾਡਲ ਗੱਡੀਆਂ ਲੋ ਬਜਟ ਦੇ ਵਿੱਚ, ਲੋਨ ਫੈਸਿਲਿਟੀ, ਸਰਟੀਫਾਈਡ ਰਿਪੋਰਟ, ਕੋਈ ਐਕਸੀਡੈਂਟ ਨਹੀਂ ਹੋਊ, ਕੋਈ ਲੱਗੀ ਵੀ ਨਹੀਂ, ਹਰ ਤਰ੍ਹਾਂ ਦੀ ਰਿਪੋਰਟ ਤੁਹਾਨੂੰ ਗੱਡੀ ਦੀ ਬਿਲਕੁਲ ਪ੍ਰੋਪਰ ਮਿਲੂਗੀ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਸਟਾਕ। ਸਟਾਕ ਬਹੁਤ ਲੰਬਾ ਕਿਉਂਕਿ ਟਾਈਮ ਬਹੁਤ ਜ਼ਿਆਦਾ ਲੱਗ ਜੂਗਾ, ਤੇ ਵੀਡੀਓ ਨਾਲ ਬਣੇ ਰਹੋ। ਪਹਿਲੀ ਗੱਡੀ ਤੋਂ ਆਪਾਂ ਸਟਾਰਟ ਕਰਦੇ ਹਾਂ। ਪਹਿਲੀ ਗੱਡੀ ਆ ਗਈ ਸਾਡੇ ਕੋਲ ਰਨੌਲਟ ਦੀ ਡਸਟਰ, ਅਲਾਏ ਵੀਲ ਪਏ ਹੋਏ ਨੇ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਪਚਾਸੀ B H P ਹੈ। ਵਿੱਚੋਂ ਵੀ ਤੁਸੀਂ ਇੱਕ ਵਾਰ ਦੇਖ ਲਓ, ਥੋੜਾ ਜਿਹਾ ਇੰਟੀਰੀਅਰ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਜ਼ਿਆਦਾ ਡਿਟੇਲ ਲੈਣੀ ਹੈ ਤਾਂ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਲਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਬਹੁਤ ਜ਼ਰੂਰੀ ਆ। ਲੈਫਟ ਸਾਈਡ ਤੁਸੀਂ ਦੇਖੋ ਅਲਾਏ ਵਗੈਰਾ, ਅਲਾਏ ਪਲੈਟੀ ਦੇ ਅਲਾਏ ਪਏ ਹੋਏ ਨੇ ਤੇ ਮਿਚਲਨ ਦੇ ਟਾਇਰ। ਕੰਡੀਸ਼ਨ ਬਹੁਤ ਸ਼ਾਨਦਾਰ ਆ ਗੱਡੀ ਦੀ, ਤੇ ਗੱਡੀ ਦਾ ਜਿਹੜਾ ਰੇਟ ਆ ਉਹ ਸਾਢੇ ਤਿੰਨ ਲੱਖ। ਵੈਗਨਾਰ ਖੜੀ ਆ, ਦੋ ਹਜ਼ਾਰ ਅਠਾਰਾਂ ਮਾਡਲ, ਕੰਪਨੀ ਸੀ ਐਨ ਜੀ ਆ ਤੇ ਐਨ ਓ ਸੀ ਤੁਹਾਨੂੰ ਨਾਲ ਮਿਲ ਜੂ। ਅਸੀਂ ਚਲਾ ਰਹੇ ਸੀ ਪਹਿਲਾਂ, ਹੁਣ ਸਾਡੀ ਸਲਾਹ ਬਣੀ ਆ ਵੀ ਇਹਨੂੰ ਦੇ ਦਈਏ। ਦੋ ਸਾਲ ਚਲਾਈ ਆ ਅਸੀਂ ਗੱਡੀ ਇਹ, ਕੰਪਨੀ ਸੀ ਐਨ ਜੀ ਵਾਲੀ ਆ ਤੇ ਐਨ ਓ ਸੀ ਤੁਹਾਨੂੰ ਨਾਲ ਮਿਲੂਗੀ। ਗੱਡੀ ਦਾ ਰੇਟ ਆ ਜੀ ਤਿੰਨ ਲੱਖ ਦਸ ਹਜ਼ਾਰ। ਲਓ ਜੀ, ਅਗਲੀ ਗੱਡੀ ਵੱਲ ਤੁਹਾਨੂੰ ਲੈ ਕੇ ਚੱਲਦੇ ਆ। ਪਹਿਲਾਂ ਤੁਹਾਨੂੰ ਬਾਹਰ ਵਾਲੀਆਂ ਗੱਡੀਆਂ ਦਿਖਾਵਾਂਗੇ, ਫਿਰ ਤੁਹਾਨੂੰ ਅੰਦਰ ਵਾਲੀਆਂ ਗੱਡੀਆਂ ਦਿਖਾਵਾਂਗੇ। ਤੇ ਅਗਲੀ ਗੱਡੀ ਆ ਗਈ ਜੀ ਦੋ ਹਜ਼ਾਰ ਸੋਲਾਂ ਮਾਡਲ K ਦਸ, P B zero ਤਿੰਨ ਨੰਬਰ ਦੀ ਗੱਡੀ ਆ, ਲਗਭਗ ਲਗਭਗ ਓਰੀਜਨਲ, ਐਮ ਆਰ ਐਫ ਦੇ ਟਾਇਰ ਨੇ। ਕਈ ਵਾਰ ਪੂਰੀ ਡਿਟੇਲ ਦੋਸਤੋ ਨਹੀਂ ਦੱਸੀ ਜਾਂਦੀ ਤੇ ਤੁਸੀਂ ਫੋਨ ਕਰਕੇ ਵੀ ਲੈ ਸਕਦੇ ਹੋ। ਮਤਲਬ ਜੋ ਰਿਪੋਰਟ ਸਾਡੇ ਆਫਿਸ ਚੋਂ ਮਿਲੂਗੀ ਉਹ ਬਿਲਕੁਲ ਜੈਨੂਅਨ ਹੋਊਗੀ, ਤੁਹਾਡੀ ਭਕਾਈ ਨਹੀਂ ਹੋਈ ਹੋਊਗੀ। ਤੁਸੀਂ ਜਿੰਨੀ ਮਰਜ਼ੀ ਦੂਰੋਂ ਆਓਗੇ ਤੇ ਤੁਸੀਂ ਆਨਲਾਈਨ ਵੀ ਗੱਡੀ ਪਰਚੇਜ ਕਰ ਸਕਦੇ ਹੋ। ਵਿੱਚੋਂ ਤੁਸੀਂ ਦੇਖੋ ਇੰਟੀਰੀਅਰ ਬਹੁਤ ਸੋਹਣਾ, ਕੰਪਨੀ ਦਾ ਸੀਡੀ ਪਲੇਅਰ ਵਗੈਰਾ ਸਾਰਾ ਕੁਝ ਲੱਗਿਆ ਹੋਇਆ। ਗੱਡੀ ਦਾ ਰੇਟ ਹੈ ਜੀ ਦੋ ਲੱਖ ਪਚਾਸੀ ਹਜ਼ਾਰ ਰੁਪਏ ਜੀ। ਅਗਲੀ ਗੱਡੀ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ। K ਦਸ ਆ ਗਈ ਜੀ, ਇਹ ਵੀ ਉੱਨੀ ਮਾਡਲ ਗੱਡੀ ਆ ਤੇ ਤਿੰਨ ਲੱਖ ਦਸ ਹਜ਼ਾਰ ਰੁਪਏ ਦੀ ਤੁਹਾਨੂੰ ਵਿਦ ਐਨ ਓ ਸੀ ਇਹ ਗੱਡੀ ਮਿਲ ਜੂਗੀ ਜੀ। ਤੇ ਗੱਡੀ ਦੀ ਹਾਲਤ ਬਹੁਤ ਵਧੀਆ, ਸਿਲਵਰ ਰੰਗ ਹੈ।
ਅ, ਅਗਲੀ ਗੱਡੀ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ। ਅਗਲੀ ਗੱਡੀ ਆ ਗਈ ਜੀ ਇਹ ਦੋ ਹਜ਼ਾਰ ਤੇਰਾਂ ਮਾਡਲ, ਦੋ ਹਜ਼ਾਰ ਤੇਰਾਂ ਮਾਡਲ ਸਵਿਫਟ ਆ ਗਈ ਜੀ। ਇਹ ਵਾਈਟ ਕਲਰ ਦੇ ਵਿੱਚ ਲਗਭਗ ਓਰੀਜਨਲ ਪੇਂਟ ਦੀ ਗੱਡੀ ਆ। ਅ, ਬਹੁਤ ਸੋਹਣੀ ਕੰਡੀਸ਼ਨ 'ਚ ਆ। ਪੀ ਬੀ ਤੇਰਾਂ ਮੇਰੇ ਖਿਆਲ ਓਰੀਜਨਲ ਨੰਬਰ ਦੀ ਗੱਡੀ ਆ, ਫਸਟ ਓਨਰ ਗੱਡੀ ਆ। ਕਿਆ ਬਾਤ ਹੈ, ਪੰਜਾਹ ਹਜ਼ਾਰ ਚੱਲੀ ਆ ਤੇ ਇਕੱਲੀ ਡਿੱਗੀ ਪੇਂਟ ਆ। ਲਗਭਗ ਲਗਭਗ ਚਾਰ ਪੌਣੇ ਚਾਰ ਦੀ ਰੇਂਜ ਹੋਣੀ ਆ, ਉਹਨੂੰ ਪਤਾ ਨਹੀਂ ਹੋਣਾ ਵੈਸੇ। ਤੇਰਾਂ ਮਾਡਲ ਗੱਡੀ ਇੱਕ ਹੋਰ ਆ ਗਈ ਜੀ, ਤਿੰਨ ਲੱਖ ਦਸ ਹਜ਼ਾਰ ਰੁਪਏ ਦੀ। ਆਈ ਟਵੰਟੀ ਸਪੋਰਟਸ ਮਾਡਲ ਦੇ ਵਿੱਚ ਆ, ਪੀ ਬੀ ਉੱਨੀ ਨੰਬਰ ਆ। ਲਗਭਗ ਤੁਸੀਂ ਦੇਖੋਗੇ ਸੰਗਰੂਰ ਦੇ ਵਿੱਚ ਸਾਡੇ ਕੋਲ ਪੰਜਾਬ ਨੰਬਰ ਦਾ ਸਟਾਕ ਬਹੁਤ ਜ਼ਿਆਦਾ ਹੈਗਾ ਤੇ ਟਾਈਮ ਨਾਲ ਆਇਓ ਫਟਾਫਟ। ਜੇ ਤੁਹਾਡੇ ਕੋਲ ਬਜਟ ਘੱਟ ਹੈ, ਵੱਧ ਹੈ, ਕੁਝ ਵੀ ਆ, ਤੁਸੀਂ ਕਾਲ ਕਰੋ, ਤੁਹਾਨੂੰ ਹਰ ਬਜਟ ਦੀ ਹਰ ਤਰ੍ਹਾਂ ਦੀ ਗੱਡੀ ਤੁਹਾਨੂੰ ਅਸੀਂ ਤਿੰਨਾਂ ਬ੍ਰਾਂਚਾਂ ਤੋਂ ਤੁਹਾਨੂੰ ਮਿਲ ਸਕਦੀ ਹੈ, ਸਾਡੇ ਸੰਗਰੂਰ, ਬਰਨਾਲਾ ਤੇ ਪੋਹੀੜ ਤੋਂ। ਲਓ ਜੀ, ਆਹ ਦੇਖੋ, ਤੁਹਾਨੂੰ ਗੱਲ ਕਰ ਰਹੇ ਸੀ ਆਪਾਂ ਉੱਚੇ ਮਾਡਲ ਦੀਆਂ ਗੱਡੀਆਂ। ਇਹਦਾ ਰੇਟ ਹਾਂ ਤਿੰਨ ਦਸ। ਅਗਲੇ ਮਾ- ਅਗਲੀ ਗੱਡੀ ਆ ਗਈ ਜੀ ਦੋ ਹਜ਼ਾਰ ਅਠਾਰਾਂ ਰੈਡੀਗੋ ਗੱਡੀ, ਵਾਈਟ ਕਲਰ ਚ, ਆਲ ਓਰੀਜਨਲ, ਪੰਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ ਤੇ ਬਿਲਕੁਲ ਨਵੀਂ ਨਕੋਰ ਗੱਡੀ ਆ। ਮਤਲਬ ਤੁਸੀਂ ਛੋਟੀ ਗੱਡੀ ਲੈਣਾ ਚਾਹੁੰਦੇ ਹੋ, ਅਲਟੋ ਤੋਂ ਅੱਕੇ ਹੋਏ ਹੋ, ਆਈ ਟੈਨ ਲੈਣਾ ਨਹੀਂ ਚਾਹੁੰਦੇ, ਐਵਰੇਜ ਨਹੀਂ ਦਿੰਦੀ, ਤਾਂ ਇਹ ਗੱਡੀ ਲੈ ਕੇ ਜਾਓ। ਦੋ ਹਜ਼ਾਰ ਤੇ ਗੱਡੀ ਦਾ ਜਿਹੜਾ ਰੇਟ ਹੈ ਉਹ ਹੈਗਾ ਦੋ ਲੱਖ ਪੱਚੀ ਹਜ਼ਾਰ ਰੁਪਏ ਜੀ। ਉਹ ਪਿੱਛੇ ਤੁਸੀਂ ਇੱਕ ਗੱਡੀ ਹੋਰ ਦੇਖ ਰਹੇ ਹੋ, ਸਵਿਫਟ ਖੜੀ ਹੈ ਸਾਡੇ ਕੋਲੇ, alloy wheel with with alloy wheel, ਦੋ ਹਜ਼ਾਰ ਪੰਦਰਾਂ ਮਾਡਲ V D I, ਚਾਰ ਲੱਖ ਚਾਲੀ ਹਜ਼ਾਰ ਰੁਪਈਆ ਤੇ ਬਹੁਤ ਸੋਹਣੀ ਗੱਡੀ ਆ। ਅਲਾਏ ਪਏ ਹੋਏ ਨੇ ਤੇ ਟਾਇਰ ਟੂਰ ਵਗੈਰਾ ਸਾਰਾ ਕੁਝ ਨਵੇਂ ਨੇ, ਨਵੇਂ ਨ- ਟਾਇਰ ਨਵੇਂ, ਅਲਾਏ। ਚਾਰ ਲੱਖ ਚਾਲੀ ਹਜ਼ਾਰ ਰੁਪਏ ਦੀ। ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਅੰਦਰ ਵਾਲੀਆਂ ਗੱਡੀਆਂ। ਸਤਾਰਾਂ model Etios, all original paint, certified report, ਕੱਲੇ ਬੰਪਰ ਬੰਪਰ ਪੇਂਟ ਨੇ, ਹੋਰ ਕਿਤੋਂ ਪੇਂਟ ਨਹੀਂ ਗੱਡੀ, ਗਰੰਟੀ। ਤੇ ਇੰਟੀਰੀਅਰ ਵਗੈਰਾ ਵੀ ਤੁਹਾਨੂੰ ਦਿਖਾਉਂਦੇ ਆ। ਇੰਟੀਰੀਅਰ ਵਗੈਰਾ ਵੀ ਬਹੁਤ ਵਧੀਆ ਗੱਡੀ ਦਾ। ਇੰਟੀਰੀਅਰ ਦੇਖੋ ਗੱਡੀ ਦਾ, ਬਹੁਤ ਸ਼ਾਨਦਾਰ ਹੈ। ਟੱਚ ਸਕਰੀਨ ਲੱਗਿਆ ਹੋਇਆ ਤੇ ਲੈਦਰ ਦੇ ਸੀਟ ਕਵਰ ਨੇ, ਦੋ ਏਅਰ ਬੈਗ, ਇੱਕ ਲੱਖ ਪੰਦਰਾਂ ਵੀਹ ਹਜ਼ਾਰ ਕਿਲੋਮੀਟਰ ਦੇ ਲਗਭਗ ਚੱਲੀ ਹੋਈ ਆ। ਗੱਡੀ ਦਾ ਬਜਟ ਹੈ ਜੀ ਸਿਰਫ ਔਰ ਸਿਰਫ ਪੰਜ ਲੱਖ ਪੈਂਹਠ ਹਜ਼ਾਰ। ਦੋ ਹਜ਼ਾਰ ਚੌਦਾਂ ਮਾਡਲ ਗੱਡੀ ਇਟੀਓਸ, ਦੇਖੋ ਦੋ ਖੜੀਆਂ ਨੇ। ਕਿਸੇ ਕਾਰ ਬਾਜ਼ਾਰ 'ਚ ਵਗ ਜਾਓ, ਇੱਕ ਗੱਡੀ ਮਸਾਂ ਮਿਲਦੀ ਹੈ ਜੀ, ਦੋ ਦੋ ਗੱਡੀਆਂ ਖੜੀਆਂ ਨੇ। ਬਹੁਤ ਟੌਪ ਦੇ ਅਲਾਏ, ਪਲਾਟੀ ਦੇ ਅਲਾਏ ਨੇ। ਪੰਜਾਬ ਓਰੀਜਨਲ ਨੰਬਰ ਦੀ ਗੱਡੀ ਆ, ਫਸਟ ਓਨਰ, ਇੱਕ ਲੱਖ ਕਿਲੋਮੀਟਰ ਚੱਲੀ ਹੋਈ ਆ। ਤੇ ਲਓ ਜੀ, ਰੇਟ ਆ ਗੱਡੀ ਦਾ ਸਾਢੇ ਤਿੰਨ ਲੱਖ ਰੁਪਈਆ ਜੀ, ਸਾਢੇ ਤਿੰਨ ਲੱਖ ਰੁਪਈਆ, ਚੌਦਾਂ ਮਾਡਲ ਗੱਡੀ, ਬਹੁਤ ਸੋਹਣੇ ਅਲਾਏ, ਬਹੁਤ ਵਧੀਆ ਟਾਇਰ, ਲੈ ਜਾਓ Dhuri Car Bazar Sangrur ਤੋਂ। ਅਗਲੀ ਗੱਡੀ ਆ ਗਈ ਜੀ ਈਓਨ, ਸੋਲਾਂ ਮਾਡਲ ਹੈ ਜੀ, ਕੰਪਨੀ ਸੀ ਐਨ ਜੀ ਵਾਲੀ ਗੱਡੀ ਆ। ਆਪਾਂ ਗੱਲ ਕਰ ਰਹੇ ਸੀ ਵੀ ਲੋ ਬਜਟ ਦੇ ਵਿੱਚ ਉੱਚਾ ਮਾਡਲ ਗੱਡੀ, ਸੋਲਾਂ ਮਾਡਲ ਗੱਡੀ ਤੁਹਾਨੂੰ ਦਵਾਂਗੇ ਜੀ ਵਿਦ ਐਨ ਓ ਸੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ। ਟਾਇਰ ਵਗੈਰਾ ਨਵੇਂ ਨੇ, ਅੱਸੀ ਪਰਸੈਂਟ ਨੇ ਤੇ ਕੰਪਨੀ ਸੀ ਐਨ ਜੀ ਵਾਲੀ ਗੱਡੀ ਆ। ਅਗਲੀ ਗੱਡੀ ਵੱਲ ਚੱਲਦੇ ਹਾਂ। ਅਗਲੀ ਗੱਡੀ ਆ ਗਈ ਜੀ ਸਾਡੇ ਕੋਲੇ X U V ਪੰਜ ਸੌ, ਦੋ ਹਜ਼ਾਰ ਪੰਦਰਾਂ ਮਾਡਲ, W six model ਦੇ ਵਿੱਚ ਹੈ, ਫਸਟ ਓਨਰ ਗੱਡੀ ਹੈ, ਲਗਭਗ ਓਰੀਜਨਲ ਇੱਕ ਡੇਢ ਪੀਸ ਪੇਂਟ ਗੱਡੀ ਦੇ ਵਿੱਚ ਤੇ ਗੱਡੀ ਦਾ ਬਜਟ ਹੈ ਚਾਰ ਲੱਖ ਅੱਸੀ ਹਜ਼ਾਰ ਰੁਪਈਆ ਵਿਦ ਐਨ ਓ ਸੀ, ਫਸਟ ਓਨਰ ਗੱਡੀ ਹੈ, ਬ੍ਰਿਜਸਟੋਨ ਦੇ ਟਾਇਰ, ਬਹੁਤ ਪਿਆਰੀ ਗੱਡੀ।
ਲਓ ਜੀ, ਆਹ ਆ ਗਈ ਗੱਡੀ ਤੁਹਾਨੂੰ ਹੈਰਾਨ ਕਰਨ ਵਾਲੇ ਰੇਟ ਦੀ, ਛੇ ਲੱਖ ਪਝੱਤਰ ਹਜ਼ਾਰ ਰੁਪਏ ਦੀ ਗੱਡੀ, ਐਸ ਦਸ ਦੋ ਹਜ਼ਾਰ ਪੰਦਰਾਂ ਮਾਡਲ, ਨਹੀਂ ਮਿਲਦੀ ਮਾਰਕੀਟ ਦੇ ਵਿੱਚ, ਸਾਡੇ ਕੋਲ ਖੜੀ ਆ। ਤੇ ਇੱਕ ਇੱਕ ਅੱਧਾ ਪੀਸ ਬੰਪਰ ਸ਼ੰਪਰ ਕੋਈ ਪੇਂਟ ਹੈਗਾ, ਬਾਕੀ ਟੋਟਲ ਓਰੀਜਨਲ ਆ, ਕੈਪਟਨ ਸੀਟਾਂ ਵਾਲੀ ਆ, ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਆ, ਨੰਬਰ ਬਹੁਤ ਵਧੀਆ ਪੀ ਬੀ ਬਿਆਸੀ ਜ਼ੀਰੋ ਚਾਰ ਸੌ। ਲੈ ਜਾਓ Dhuri Car Bazar Sangrur ਤੋਂ, ਲੁੱਟ ਕੇ ਮੇਲਾ ਛੇ ਲੱਖ ਪਝੱਤਰ ਹਜ਼ਾਰ ਰੁਪਏ ਦੇ ਵਿੱਚ। ਇੱਕੋ ਹੀ ਕਮੀ ਹੈ, ਓਨਰ ਜ਼ਿਆਦਾ। ਤੇ ਅਗਲੀ ਗੱਡੀ ਵੱਲ ਚੱਲਦੇ ਹਾਂ। ਮਾਂਜ਼ਾ, ਲੋ ਬਜਟ ਦੇ ਵਿੱਚ ਤੁਸੀਂ ਸਡਾਨ ਗੱਡੀ ਲੈਣਾ ਚਾਹੁੰਦੇ ਹੋ ਔਰ ਬਹੁਤ ਵਧੀਆ ਸੋਹਣੀ ਕਾਰ ਲੈਣਾ ਚਾਹੁੰਦੇ ਹੋ ਤੇ ਹਾਲਤ ਵੀ ਵਧੀਆ ਚਾਹੁੰਦੇ ਹੋ, ਉੱਚਾ ਮਾਡਲ ਵੀ ਚਾਹੁੰਦੇ ਹੋ ਵੀ ਦਸ ਦੋ ਸੌ ਨੌ ਮਾਡਲ ਮਿਲ ਜਾਵੇ, ਗਿਆਰਾਂ ਮਾਡਲ ਮਿਲ ਜੇ, ਬਾਰਾਂ ਮਿਲ ਜੇ, ਇਹ ਤੁਹਾਨੂੰ ਦਵਾਂਗੇ ਅਸੀਂ ਦੋ ਹਜ਼ਾਰ ਦਸ ਮਾਡਲ ਗੱਡੀ ਸੱਤਵੇਂ ਮਹੀਨੇ ਦੀ ਇੱਕ ਲੱਖ ਦਸ ਹਜ਼ਾਰ ਰੁਪਏ ਦੀ, ਸਿਰਫ ਇੱਕ ਲੱਖ ਦਸ ਹਜ਼ਾਰ ਰੁਪਏ ਦੀ। ਇੰਜਨ ਪੂਰਾ ਵਧੀਆ, ਸਵਿਫਟ ਵਾਲਾ ਇੰਜਨ ਆਉਂਦਾ ਜੀ ਇਹਦੇ 'ਚ ਤੇ ਕੁਆਟਰ ਜੈਟ ਇੰਜਨ ਆਉਂਦਾ ਇਹਦੇ 'ਚ, ਏਸੀ ਵਗੈਰਾ ਸਾਰਾ ਕੁਝ ਵਰਕਿੰਗ ਆ, ਚਲਾਵਾ ਪੂਰਾ ਮਸਤ ਆ ਗੱਡੀ ਦਾ। ਇੱਕ ਲੱਖ ਦਸ ਹਜ਼ਾਰ ਰੁਪਏ 'ਚ। ਪਿੱਛੇ ਡਿੱਗੀ ਆ, ਤੁਸੀਂ ਤੁਹਾਨੂੰ ਦੇਖ ਹੀ ਲਿਆ ਹੋਣਾ, ਪਿੱਛੇ ਡਿੱਗੀ ਨਵੀਂ ਦਿਖਾਇਆ ਥੋੜੀ ਜਿਹੀ ਮਾਰਿਆ ਮਗਰੋਂ, ਪਿੱਛੇ ਡਿੱਗੀ ਦੇਖੋ ਤੁਸੀਂ, ਹਾਂ ਦੇਖੋ ਡਿੱਗੀ ਵਾਲੀ ਗੱਡੀ ਆ। ਤੇ ਅਗਲੀ ਗੱਡੀ ਆ ਗਈ ਜੀ ਦੋ ਹਜ਼ਾਰ ਪੰਦਰਾਂ ਮਾਡਲ ਡਸਟਰ ਇੱਕ ਸੌ ਦਸ, ਦੋਨੇ ਖੜੀਆਂ ਸਾਡੇ ਕੋਲ, ਦੋ ਵੈਰਾਈਟੀਆਂ। ਪਿੱਛੇ ਬਾਹਰ ਪਹਿਲਾਂ ਤੁਸੀਂ ਦੇਖਿਆ ਪਚਾਸੀ B H P ਆ ਗਈ, ਇੱਕ ਸੌ ਦਸ B H P ਵਾਲੀ ਵਾਈਟ ਕਲਰ ਦੀ top end model, company alloy wheel, ਬਹੁਤ ਪਿਆਰੀ ਗੱਡੀ ਤੇ ਲਗਭਗ ਲਗਭਗ ਓਰੀਜਨਲ ਪੇਂਟ ਦੇ ਵਿੱਚ ਹੈ। ਗੱਡੀ ਦਾ ਬਜਟ ਹੈ ਜੀ ਸਾਢੇ ਚਾਰ ਲੱਖ ਰੁਪਈਆ, ਨੰਬਰ ਪੰਜਾਬ ਹੈ। ਆ ਜਾਓ Dhuri Car Bazar Sangrur. ਲਓ ਜੀ, ਅਗਲੀ ਗੱਡੀ ਆ ਗਈ ਤੁਹਾਡੇ ਵਾਸਤੇ ਪੀ ਬੀ ਉੱਨੀ ਨੰਬਰ ਦੀ L X I, L X I ਤੋਂ ਬਣੀ ਹੋਈ ਹੈ Z X I। Projector ਲਾਈਟਾਂ ਤੁਸੀਂ ਦੇਖ ਰਹੇ ਹੋ, ਫੌਗ ਲੈਂਪ ਦੇਖ ਰਹੇ ਹੋ, ਐਂਡਰਾਇਡ ਸਿਸਟਮ ਲੱਗਿਆ ਹੈ ਗੱਡੀ ਦੇ ਵਿੱਚ ਤੇ ਏਅਰ ਬੈਗ ਦੋ ਆ ਗਏ। ਦੋ ਹਜ਼ਾਰ ਇੱਕੀ ਮਾਡਲ ਗੱਡੀ, ਦੋ ਹਜ਼ਾਰ ਇੱਕੀ ਮਾਡਲ ਦੇ ਵਿੱਚ ਗੱਡੀ ਆ। ਗੱਡੀ ਦਾ ਬਜਟ ਆ ਸਿਰਫ ਸੱਤ ਲੱਖ ਰੁਪਈਆ, ਪੈਟਰੋਲ ਵਰਜਨ ਦੇ ਵਿੱਚ। ਦੋ ਹਜ਼ਾਰ ਸੋਲਾਂ ਮਾਡਲ ਬਰੀਜ਼ਾ, ਦੋ ਹਜ਼ਾਰ ਸੋਲਾਂ ਮਾਡਲ ਬਰੀਜ਼ਾ V D I ਤੇ ਬਹੁਤ ਸੋਹਣੀ ਕਾਰ ਹੈ, ਬਹੁਤ ਮੇਨਟੇਨਡ ਕਾਰ ਹੈ ਤੇ ਗੱਡੀ ਦਾ ਬਜਟ ਵੀ ਸਹੀ ਹੈ, ਛੇ ਲੱਖ ਪੈਂਤੀ ਹਜ਼ਾਰ ਰੁਪਏ ਦੀ। ਤੇ ਮੀਂਹ ਪੈ ਕੇ ਹਟਿਆ, ਇਸ ਕਰਕੇ ਨਵੀਂ ਕੈਮਰਾਮੈਨ ਕਨਫਿਊਜ਼ ਹੈ ਵੀ ਮੈਂ ਕਿੱਧਰ ਦੀ ਲੰਘਾਂ, ਤੂੰ ਬਸ ਇੱਥੋਂ ਹੀ ਬਣਾਈ ਚੱਲ ਵੀਡੀਓ, ਕੋਈ ਨਹੀਂ। ਲਓ ਜੀ, ਅਗਲੀ ਗੱਡੀ ਲੋ ਬਜਟ ਦੇ ਵਿੱਚ ਉੱਚਾ ਮਾਡਲ ਗੱਡੀ ਫੇਰ ਆ ਗਈ, ਸੋਲਾਂ ਮਾਡਲ ਗੱਡੀ ਦੋ ਲੱਖ ਨੱਬੇ ਹਜ਼ਾਰ ਰੁਪਏ ਦੀ, ਸੀ ਐਨ ਜੀ, ਬਹੁਤ ਵਧੀਆ ਗੱਡੀ ਹੈ, ਸੀ ਐਨ ਜੀ ਔਨ ਪੇਪਰ ਹੈ ਤੇ ਐਨ ਓ ਸੀ ਬਰਨਾਲੇ ਦੀ ਆਈ ਹੋਈ ਹੈ ਤੇ ਲੈ ਕੇ ਜਾ ਸਕਦੇ ਹੋ ਤੁਸੀਂ ਦੋ ਲੱਖ ਨੱਬੇ ਹਜ਼ਾਰ ਰੁਪਏ ਦੀ, ਸੋਲਾਂ ਮਾਡਲ ਗੱਡੀ ਜੀ, ਸਤਾਰਾਂ ਦੀ ਰਜਿਸਟਰਡ, ਸੋਲਾਂ ਮਾਡਲ ਗੱਡੀ। ਅਗਲੀ ਗੱਡੀ ਆ ਗਈ ਜੀ ਦੋ ਹਜ਼ਾਰ ਚੌਦਾਂ ਮਾਡਲ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ diesel Honda City diesel S B model ਦੇ ਵਿੱਚ, ਫਸਟ ਓਨਰ ਗੱਡੀ, ਬਹੁਤ ਪਿਆਰੀ ਗੱਡੀ। ਤੇ ਅਗਲੀ ਗੱਡੀ ਆ ਗਈ ਜੀ ਦੋ ਹਜ਼ਾਰ ਅੱਠ ਮਾਡਲ Z X automatic Honda City, ਬਹੁਤ ਹੀ ਸੋਹਣੀ ਕਾਰ ਤੇ ਗੱਡੀ ਦਾ ਬਜਟ ਵੀ ਬਹੁਤ ਸੋਹਣਾ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਅਸੀਂ ਦੇਵਾਂਗੇ ਜੀ ਆਟੋਮੈਟਿਕ ਦੇ ਵਿੱਚ। ਆਟੋਮੈਟਿਕ ਗੱਡੀ ਲੈਣ ਦੇ ਇੱਛੁਕ ਹੋ ਤਾਂ ਆ ਜਾਇਓ Dhuri car Bazar Sangrur. Cruze ਦੋ ਹਜ਼ਾਰ ਸੋਲਾਂ ਮਾਡਲ, ਚਾਰ ਲੱਖ ਰੁਪਏ ਦੀ ਰੇਂਜ ਦੇ ਵਿੱਚ ਗੱਡੀ ਦੇਖ ਰਹੇ ਹੋ। ਕੰਡੀਸ਼ਨ ਦੇ ਬਾਰੇ ਜ਼ਿਆਦਾ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਲਿਓ, ਪੂਰੀ ਕੰਡੀਸ਼ਨ ਸਰਟੀਫਾਈਡ ਤੁਹਾਨੂੰ ਅਸੀਂ ਮਤਲਬ ਰਿਪੋਰਟ ਦੇਵਾਂਗੇ। ਤੇ ਬਹੁਤ ਮਤਲਬ ਸਾਡੇ ਜਿਹੜੀ ਟੀਮ ਆ ਬਹੁਤ ਇਸ ਲਈ ਸਤਰਕ ਆ ਵੀ ਰਿਪੋਰਟ ਨਾ ਗਲਤ ਦਿੱਤੀ ਜਾਵੇ, ਰਿਪੋਰਟ ਆਊਗੀ ਪੂਰੀ ਜੈਨੂਨ। ਅਗਲੀ ਗੱਡੀ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ। ਅਗਲੀ ਗੱਡੀ ਆ ਗਈ ਜੀ ਮਰਸੀਡੀ C L S ਦੋ ਤਿੰਨ ਪੰਜਾਹ, ਨਾ ਸੁਣੀ ਹੋਊ ਨਾ ਦੇਖੀ ਹੋਊ, ਦੇਖਣ ਨੂੰ ਵੀ ਨਹੀਂ ਹੈਗੀ ਪੰਜਾਬ ਦੀ ਸੜਕਾਂ ਦੇ ਉੱਪਰ। ਬਹੁਤ ਟੌਪ ਦੀ ਗੱਡੀ, ਓਰੀਜਨਲ ਪੇਂਟ ਦੇ ਵਿੱਚ, ਸਿਰਫ ਸਤਾਈ ਹਜ਼ਾਰ ਕਿਲੋਮੀਟਰ ਚੱਲੀ ਸੀ ਗੱਡੀ ਤੇ ਫਰੇਮਲੈਸ ਗੱਡੀ ਆ, ਵਾਈਨ ਕਲਰ ਦੀ ਆ ਤੇ ਨਵੇਂ ਬ੍ਰਿਜਸਟੋਨ ਦੇ ਟਾਇਰ, ਫੁੱਲ ਮੇਨਟੇਨਡ ਕਾਰ ਆ ਔਰ ਸਤਾਈ ਹਜ਼ਾਰ ਓਰੀਜਨਲ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਆ। ਇੰਟੀਰੀਅਰ ਵੀ ਤੁਹਾਨੂੰ ਦਿਖਾ, ਇੰਟੀਰੀਅਰ ਇੱਥੇ ਹੀ ਦਿਖਾ ਦਿੰਦਾ। ਇੰਟੀਰੀਅਰ ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਇੰਟੀਰੀਅਰ ਆ। ਤੇ ਗੱਡੀ ਦਾ ਜਿਹੜਾ ਬਜਟ ਹੈ ਗੱਡੀ ਦਾ ਜਿਹੜਾ ਬਜਟ ਆ ਉਹ ਹੈਗਾ ਸਿਰਫ ਸਾਢੇ ਅੱਠ ਲੱਖ ਰੁਪਈਆ। ਗਿਆਰਾਂ ਮਾਡਲ ਗੱਡੀ ਆ ਜੀ, ਸਿਰਫ ਸਤਾਈ ਹਜ਼ਾਰ ਚੱਲੀ ਹੋਈ ਹੈ। ਅਗਲੀ ਗੱਡੀ ਵੱਲ ਤੁਹਾਨੂੰ ਲੈ ਕੇ ਚੱਲਦੇ, ਅਲਟੋ। ਆਲਟੋ ਹੈਗੀ ਆ ਦੋ ਹਜ਼ਾਰ ਦਸ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ, ਬਹੁਤ ਵਧੀਆ ਗੱਡੀ, ਪੰਜਾਬ ਨੰਬਰ, ਸੰਗਰੂਰ ਦਾ ਨੰਬਰ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਹੈ, ਬਹੁਤ ਵਧੀਆ ਕਾਰ ਹੈ, ਲੈ ਜਾਓ ਧੂਰੀ ਕਾਰ ਬਾਜ਼ਾਰ ਸੰਗਰੂਰ ਤੋਂ। ਅਗਲੀ ਗੱਡੀ ਆ ਗਈ ਜੀ ਦੋ ਹਜ਼ਾਰ ਬਾਰਾਂ ਮਾਡਲ ਡਿਜ਼ਾਇਰ। ਡਿਜ਼ਾਇਰ ਦੀ ਬੜੀ ਡਿਮਾਂਡ ਆ ਰਹੀ ਹੈ ਮਾਰਕੀਟ ਦੇ ਵਿੱਚੋਂ, ਓਰੀਜਨਲ ਕਲਰ ਦੇ ਵਿੱਚ ਤੁਹਾਨੂੰ ਦਵਾਂਗੇ। ਦੋ ਹਜ਼ਾਰ ਬਾਰਾਂ ਮਾਡਲ, ਨਾਲ ਦਾ ਸ਼ੀਸ਼ਾ, ਬਹੁਤ ਸੋਹਣੀ ਗੱਡੀ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ। ਤੇ ਗੱਡੀ ਦਾ ਜਿਹੜਾ ਬਜਟ ਆ ਉਹ ਹੈਗਾ ਸਿਰਫ ਸਾਢੇ ਤਿੰਨ ਲੱਖ ਰੁਪਏ ਜੀ, ਸਾਢੇ ਤਿੰਨ ਲੱਖ ਰੁਪਏ ਦੀ। ਅਗਲੀ ਗੱਡੀ ਵੈਗਨਾਰ ਦੋ ਹਜ਼ਾਰ ਬਾਰਾਂ ਮਾਡਲ, ਦੋ ਲੱਖ ਪੱਚੀ ਹਜ਼ਾਰ ਰੁਪਏ ਦੀ, C N G on paper ਹੈ ਤੇ ਬਹੁਤ ਮੇਨਟੇਨਡ ਗੱਡੀ ਹੈ ਔਰ ਬਹੁਤ ਵਧੀਆ ਇੰਜਨ ਦੀ ਗੱਡੀ ਹੈ। ਇਹੀ ਸੇਮ ਕਲਰ ਦੇ ਵਿੱਚ ਪਿੱਛੇ ਸਾਡੇ ਕੋਲ ਖੜੀ ਆ K ਦਸ, ਦੋ ਹਜ਼ਾਰ ਉੱਨੀ ਮਾਡਲ, ਉੱਨੀ ਮਾਡਲ ਦੇ ਵਿੱਚ ਹੈ, V X I ਹੈ ਤੇ N O C Sangrur ਦੀ ਆਈ ਹੋਈ ਹੈ। ਦੇ ਦਾਂਗੇ ਗੱਡੀ ਤਿੰਨ ਲੱਖ ਦਸ ਹਜ਼ਾਰ ਰੁਪਏ ਦੀ ਵਿਦ N O C। ਲਓ ਜੀ, ਸੱਤ ਮਾਡਲ ਵੈਗਨਾਰ, ਦੋ ਹਜ਼ਾਰ ਸੱਤ ਮਾਡਲ ਵੈਗਨਾਰ ਆਈ ਹੈ ਸਾਡੇ ਕੋਲੇ, ਬਹੁਤ ਵਧੀਆ ਗੱਡੀ ਆ ਤੇ ਪਚਾਨਵੇਂ ਹਜ਼ਾਰ ਰੁਪਏ। ਤੇ ਆ ਆ ਗਈ ਜੀ ਬਜਟ ਦੀ ਕਾਰ ਇੱਕ ਹੋਰ, ਫੋਰਡ ਫੀਗੋ ਦੋ ਹਜ਼ਾਰ ਚੌਦਾਂ ਮਾਡਲ, ਇੰਜਨ ਸਰਟੀਫਾਈਡ ਰਿਪੋਰਟ ਦੀ ਆਪਾਂ ਗੱਲ ਕਰਦੇ ਹਾਂ। ਇੰਜਨ 'ਚ ਥੋੜੀ ਜਿਹੀ ਖਰਾਬੀ ਆ ਤੇ ਇੰਜਨ ਜੇ ਤੁਸੀਂ ਮਕੈਨਿਕ ਹੋ ਜਾਂ ਡੈਂਟਰ ਹੋ, ਪੈਂਟਰ ਹੋ, ਕੁਝ ਵੀ ਹੋ ਜਾਂ ਡੀਲਰ ਹੋ ਤਾਂ ਗੱਡੀ ਲੈ ਜਾਓ। ਗੱਡੀ ਹੈਗੀ ਓਰੀਜਨਲ ਪੇਂਟ ਦੇ ਵਿੱਚ, ਟਾਈਟੇਨੀਅਮ ਮਾਡਲ, ਟੌਪ ਮਾਡਲ, ਇੱਕ ਲੱਖ ਰੁਪਏ ਦੀ ਰੇਂਜ, ਚੌਦਾਂ ਮਾਡਲ। ਇਹ ਲੈ ਜਾਓ ਗਿਆਰਾਂ ਮਾਡਲ, ਇੱਕ ਲੱਖ ਦਸ ਹਜ਼ਾਰ ਰੁਪਏ ਦੀ, ਵਾਈਟ ਕਲਰ ਦੇ ਵਿੱਚ। ਮਤਲਬ ਉਹੀ ਤੁਹਾਨੂੰ ਦੱਸਿਆ ਵੀ ਲੋ ਬਜਟ ਦੇ ਵਿੱਚ ਵੀ ਗੱਡੀਆਂ ਤੇ ਹਾਈ ਬਜਟ ਦੇ ਵਿੱਚ ਵੀ ਗੱਡੀਆਂ। ਦੋ ਹਜ਼ਾਰ ਚੌਦਾਂ ਮਾਡਲ ਕੰਫਰਟ ਲਾਈਨ ਦੇ ਵਿੱਚ ਪੋਲੋ ਤੁਹਾਨੂੰ ਦੇ ਦਾਂਗੇ ਫਸਟ ਓਨਰ ਗੱਡੀ, ਪੰਜਾਬ ਨੰਬਰ, ਫਸਟ ਓਨਰ ਗੱਡੀ, ਪੰਜਾਬ ਨੰਬਰ, ਬਾਡੀ ਲਾਈਨ ਦੀ ਪੂਰੀ ਸੁਥਰੀ ਕਾਰ ਤੇ ਗੱਡੀ ਦਾ ਬਜਟ ਹੈ ਜੀ ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਜੀ, ਚੌਦਾਂ ਮਾਡਲ ਗੱਡੀ। ਜ਼ਿਆਦਾ ਜਾਣਕਾਰੀ ਲੈਣੀ ਹੈ ਤਾਂ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਸਕਦੇ ਹੋ। ਤੇ ਅਗਲੀ ਗੱਡੀ ਆ ਗਈ ਜੀ ਇੰਡੀਕਾ, ਦੋ ਹਜ਼ਾਰ ਬਾਰਾਂ ਮਾਡਲ, ਇੱਕ ਲੱਖ ਦਸ ਹਜ਼ਾਰ ਰੁਪਏ ਦੀ, ਨੰਬਰ ਪੰਜਾਬ ਦਾ ਲੱਗਣਾ ਗਿਆ ਹੈ, ਨੰਬਰ ਲਾ ਕੇ ਦਵਾਂਗੇ ਜੀ। ਆਲ ਓਰੀਜਨਲ ਪੇਂਟ ਦੇ ਵਿੱਚ ਹੈ। ਚੌਦਾਂ ਮਾਡਲ ਗੱਡੀ, ਚੌਦਾਂ ਮਾਡਲ ਸਪੋਰਟਸ ਮਾਡਲ ਦੇ ਵਿੱਚ ਗੱਡੀ ਆ ਗਈ ਜੀ ਸਾਡੇ ਕੋਲੇ, ਨਵੀਂ ਸ਼ੇਪ 'ਚ, ਇਲਾਈਟ ਮਾਡਲ ਦੇ ਵਿੱਚ, ਅਲਾਏ ਟਾਇਰ ਬਿਲਕੁਲ ਐਨ ਪੂਰੇ ਟੌਪ ਦੇ ਤੇ ਗੱਡੀ ਦੀ ਹਾਲਤ ਹੈਗੀ ਆ ਪੂਰੀ ਸੋਹਣੀ ਤੇ ਗੱਡੀ ਦਾ ਬਜਟ ਵੀ ਪੂਰਾ ਵਧੀਆ, ਸਾਢੇ ਚਾਰ ਲੱਖ ਰੁਪਏ ਦੀ ਤੁਹਾਨੂੰ ਗੱਡੀ ਦੇ ਦਾਂਗੇ ਜੀ। ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆ ਗਈ ਸਾਡੇ ਕੋਲੇ ਆਈ ਟਵੰਟੀ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ ਬਾਰਾਂ ਮਾਡਲ ਆਈ ਟਵੰਟੀ ਤੇ ਗੱਡੀ ਦਾ ਬਜਟ ਹੈਗਾ ਜੀ ਸਿਰਫ ਔਰ ਸਿਰਫ ਢਾਈ ਲੱਖ ਰੁਪਈਆ ਜੀ। ਸਪੋਰਟਸ ਮਾਡਲ ਦੇ ਵਿੱਚ ਗੱਡੀ ਆ। ਤੇ ਲਓ ਜੀ, ਦੋ ਹਜ਼ਾਰ ਅਠਾਰਾਂ ਮਾਡਲ V D I ਗੱਡੀ, ਬਰੀਜ਼ਾ V D I, alloy wheel ਪਏ ਹੋਏ, ਬਰਨਾਲੇ ਦਾ ਨੰਬਰ, ਫਸਟ ਓਨਰ ਗੱਡੀ ਤੁਹਾਨੂੰ ਦਵਾਂਗੇ ਜੀ ਅਸੀਂ ਸਿਰਫ ਔਰ ਸਿਰਫ ਸੱਤ ਲੱਖ ਰੁਪਏ ਦੀ, ਅਠਾਰਾਂ ਮਾਡਲ ਗੱਡੀ ਲੈ ਜਾਓ Dhuri Car Bazar Sangrur ਤੋਂ। ਅਠਾਰਾਂ ਮਾਡਲ ਤੁਹਾਨੂੰ ਦਵਾਂਗੇ ਜੀ ਅਮੇਜ਼, ਹੋਂਡਾ ਅਮੇਜ਼, ਸੌ ਪਰਸੈਂਟ ਲੋਨ ਫੈਸਿਲਿਟੀ ਹੈ ਗੱਡੀ ਦੇ ਉੱਪਰ ਮਿਲ ਸਕਦੀ ਹੈ ਤੁਹਾਨੂੰ। ਤੇ ਗੱਡੀ ਦਾ ਜਿਹੜਾ ਬਜਟ ਆ ਉਹ ਵੀ ਹੈਗਾ ਬਹੁਤ ਪਿਆਰਾ, ਗੱਡੀ ਦਾ ਬਜਟ ਹੈ ਸਿਰਫ ਔਰ ਸਿਰਫ ਸਾਢੇ ਚਾਰ ਲੱਖ ਰੁਪਈਆ। ਲਓ ਜੀ, ਸਫਾਰੀ ਆ ਗਈ। ਸਫਾਰੀ ਲੈਣ ਦੇ ਇੱਛੁਕ ਹੋ, ਦੋ ਹਜ਼ਾਰ ਚੌਦਾਂ ਮਾਡਲ ਦੇ ਵਿੱਚ, ਐਲ ਐਕਸ ਮਾਡਲ ਦੇ ਵਿੱਚ, ਅਲਾਏ ਵੀਲ, ਮਿਚਲਨ ਦੇ tyre, all original certified board, all original paint ਦੇ ਵਿੱਚ ਸਫਾਰੀ ਸਟ੍ਰੋਮ ਸਾਡੇ ਕੋਲ ਆਈ ਹੋਈ ਹੈ, ਪੰਜਾਬ ਨੰਬਰ, ਸੈਕਿੰਡ ਓਨਰ, ਬਹੁਤ ਸੋਹਣੀ ਕਾਰ ਹੈ ਤੇ ਗੱਡੀ ਦਾ ਜਿਹੜਾ ਬਜਟ ਆ ਉਹ ਵੀ ਬਹੁਤ ਵਧੀਆ, ਚਾਰ ਲੱਖ ਸੱਠ ਹਜ਼ਾਰ ਰੁਪਏ ਦੀ ਤੁਹਾਨੂੰ ਦਵਾਂਗੇ ਅਸੀਂ Dhuri Car Bazar Sangrur ਤੋਂ। ਠੀਕ ਆ ਸਾਡਾ ਸਟਾਕ Dhuri Car Bazar Sangrur ਦਾ। ਇਸੇ ਤਰ੍ਹਾਂ ਦਾ ਸਟਾਕ ਸਾਡਾ ਪੋਹੀੜ ਤੇ ਬਰਨਾਲਾ ਬ੍ਰਾਂਚ ਦੇ ਵਿੱਚ ਤੁਸੀਂ ਦੇਖਣ ਨੂੰ ਮਿਲੂਗਾ। ਬਿਲਕੁਲ ਸੇਮ ਗੱਡੀਆਂ, ਲਗਭਗ ਇਹੀ ਮਾਡਲ, ਉੱਚੇ ਮਾਡਲ, ਲੋ ਬਜਟ ਦੀਆਂ ਗੱਡੀਆਂ। ਤੁਸੀਂ ਜਿੱਥੇ ਮਰਜ਼ੀ ਵਿਜ਼ਿਟ ਕਰ ਸਕਦੇ ਹੋ। ਲੁਧਿਆਣੇ ਹੋ ਤਾਂ ਪੋਹੀੜ ਬ੍ਰਾਂਚ ਵਿਜ਼ਿਟ ਕਰੋ, ਸੰਗਰੂਰ ਦੇ ਨੇੜੇ ਤੇੜੇ ਦੇ ਹੋ ਤਾਂ ਸੰਗਰੂਰ ਬ੍ਰਾਂਚ, ਜੇ ਬਠਿੰਡੇ ਜਾਂ ਬਰਨਾਲੇ ਏਰੀਏ ਦੇ ਹੋ ਤੁਸੀਂ, ਮਾਨਸਾ ਏਰੀਏ ਦੇ ਹੋ ਤਾਂ ਤੁਸੀਂ ਸਾਨੂੰ ਮਿਲ ਸਕਦੇ ਹੋ ਬਰਨਾਲਾ ਵਿਖੇ। ਤੇ ਫਾਈਨਾਂਸ ਫੈਸਿਲਿਟੀ ਹੈਗੀ ਆ ਜੀ। ਤੇ ਐਡਰੈਸ ਸਾਡਾ ਲਾਸਟ ਤੇ ਨੋਟ ਕਰ ਲਓ, Dhuri Car Bazar Sangrur ਵਿਖੇ, ਨਾਨਕਿਆਣਾ ਚੌਂਕ ਦੇ ਨੇੜੇ, ਸ਼ਿਵਮ ਕਲੋਨੀ, ਗਲੀ ਨੰਬਰ ਛੇ ਦੇ ਬਿਲਕੁਲ ਸਾਹਮਣੇ ਸੰਗਰੂਰ ਵਿਖੇ ਸਾਡਾ ਆਫਿਸ ਹੈ। ਤੇ ਉੱਥੇ ਆ ਕੇ ਤੁਸੀਂ ਵਿਜ਼ਿਟ, ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਸਕਦੇ ਹੋ। ਪੂਰੀ ਟੀਮ ਸਾਡੇ ਨਾਲ ਹੀ ਖੜੀ ਆ, ਕੋਈ ਚੱਕਰ ਨਹੀਂ। ਤੇ ਦੇਖ ਰਹੇ ਹੋ ਤੁਸੀਂ, ਤੇ ਖੁਸ਼ ਰਹੋ ਤੇ ਪੈਸੇ ਕਮਾਉਂਦੇ ਰਹੋ ਤੇ ਵਧੀਆ ਵਧੀਆ ਗੱਡੀਆਂ ਲੈਂਦੇ ਰਹੋ। ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।